ਜੀ ਸਰ, ਜਿਹੜਾ ਸਰਦੀ ਦਾ ਮੌਸਮ ਆ ਹੁਣ ਤੇ ਜਿਹੜੀਆਂ ਧੁੰਦਾਂ ਪੈਣੀਆਂ ਸ਼ੁਰੂ ਹੋ ਜਾਣੀਆਂ, ਤੇ ਆਪਣੇ ਵੱਲੋਂ ਜਿਹੜੇ ਕਿੱਦਾਂ ਦੇ ਉਪਰਾਲੇ ਜਿਹੜੇ ਕੀਤੇ ਜਾ ਰਹੇ ਆ ਡਿਪਾਰਟਮੈਂਟ ਵੱਲੋਂ?
ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਸੰਦੀਪ ਕੁਮਾਰ ਮਲਿਕ ਜੀ ਆਈਪੀਐਸ, ਜਿਨ੍ਹਾਂ ਦੇ ਸਖਤ ਦਿਸ਼ਾ ਨਿਰਦੇਸ਼ ਹਨ ਕਿ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਟ੍ਰੈਫਿਕ ਜਾਮ ਜਿਹੜਾ ਉਹ ਨਹੀਂ ਲੱਗਣਾ ਚਾਹੀਦਾ, ਜਿਸ ਨੂੰ ਅਸੀਂ ਮੱਦੇਨਜ਼ਰ ਰੱਖਦੇ ਹੋਏ ਜਿਹੜੇ ਆ ਅੱਗੇ ਸਰਦੀਆਂ ਦਾ ਮੌਸਮ ਹੋਣ ਤੇ ਜਿਹੜਾ ਧੁੰਦਾਂ ਦਾ ਸਮਾਂ ਆ ਰਿਹਾ ਆ, ਤੇ ਉਹਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਜਿਹੜੇ ਵੀ ਬੈਰੀਗੇਟਿੰਗ ਜਿਹੜੀ ਹੁਸ਼ਿਆਰਪੁਰ ਦੇ ਵਿੱਚ ਜਿੱਥੇ ਵੀ ਹੈਗੀ ਆ, ਉਹਨਾਂ ਨੂੰ ਅਸੀਂ ਰਿਫਲੈਕਟਰ ਲਗਾ ਕੇ ਯੈਲੋ ਤੇ ਰੈੱਡ ਜਾਂ ਵਾਈਟ ਜਿਸ ਤਰ੍ਹਾਂ ਦੇ ਵੀ ਹੈਗੇ ਜਿਹੜੇ ਰਾਤ ਨੂੰ ਚਮਕਦੇ ਆ, ਤਾਂ ਕਿ ਗੱਡੀ ਦੀਆਂ ਲਾਈਟਾਂ ਜਦੋਂ ਉਹ ਵੱਜਦੀਆਂ ਨੇ ਤੇ ਉਹ ਮਤਲਬ ਕਿ ਸਾਹਮਣੇ ਤੋਂ ਪਤਾ ਲੱਗ ਜਾਂਦਾ ਵੀ ਸਾਹਮਣੇ ਕਿਹੜੀ ਚੀਜ਼ ਹੈਗੀ ਆ, ਤੇ ਉਹ ਲਗਵਾ ਰਹੇ ਆ ਤਾਂ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਮਿਸ ਹੈਪਨਿੰਗ ਨਾ ਹੋਵੇ ਤੇ ਨਾ ਹੀ ਕੋਈ ਐਕਸੀਡੈਂਟ ਹੋਵੇ, ਤਾਂ ਜੋ ਮਤਲਬ ਕਿਸੇ ਵੀ ਤਰ੍ਹਾਂ ਦਾ ਵਾ ਉਹ ਹੁਸ਼ਿਆਰਪੁਰ ਦੇ ਵਿੱਚ ਜੈਮ ਨਾ ਲੱਗ ਸਕੇ। ਟ੍ਰੈਫਿਕ ਨੂੰ ਸੁਚਾਰੂ ਢੰਗ ਨਾਲ ਚਲਾਉਣ ਲਈ ਟ੍ਰੈਫਿਕ ਪੁਲਿਸ ਜ਼ਿਲ੍ਹਾ ਹੁਸ਼ਿਆਰਪੁਰ ਵੱਲੋਂ ਹਰ ਸੰਭਵ ਕੋਸ਼ਿਸ਼ ਕੀਤੀ ਜਾ ਰਹੀ ਹੈ।
ਸਰ, ਇੱਕ ਚੀਜ਼ ਦੇਖਣ ਚ ਆਉਂਦੀ ਹੈ, ਜਦੋਂ ਵੀ ਕੋਈ ਹਾਦਸਾ ਵਾਪਰਦਾ, ਉਹ ਜਾਂ ਤਾਂ ਕਿਸੇ ਅਣਗਹਿਲੀ ਕਾਰਨ ਵਾਪਰਦਾ ਜਾਂ ਓਵਰ ਸਪੀਡ ਕਾਰਨ ਵਾਪਰਦਾ। ਇਹਦੇ ਲਈ ਕੀ ਅਪੀਲ ਹੈ ਤੁਹਾਡੀ ਸਾਰਿਆਂ ਨੂੰ?
ਮੇਰੀ ਹੁਸ਼ਿਆਰਪੁਰ ਨਿਵਾਸੀਆਂ ਨੂੰ ਅਪੀਲ ਹੈ ਕਿ ਧੁੰਦਾਂ ਦਾ ਮੌਸਮ ਵੀ ਆ ਰਿਹਾ ਤੇ ਅੱਜ ਕੱਲ ਗੱਡੀਆਂ ਦੀ ਜਿਹੜੀ ਆ ਉਹ ਵੀ ਮਤਲਬ ਕਿ ਬਹੁਤ ਹਾਈਬ੍ਰਿਡ ਗੱਡੀਆਂ ਜਿਹੜੀਆਂ ਉਹ ਆ ਰਹੀਆਂ, ਜਿਨ੍ਹਾਂ ਦੀ ਸਪੀਡ ਕਾਫੀ ਜ਼ਿਆਦਾ ਹੁੰਦੀ ਆ। ਤੇ ਤੁਸੀਂ ਨਹੀਂ ਓਵਰ ਸਪੀਡ ਜਿਹੜੀ ਗੱਡੀ ਚਲਾਉਣੀ ਹੈ, ਤੁਸੀਂ ਅੰਡਰ ਕੰਟਰੋਲ ਜਿਹੜੀ ਆ ਉਹ ਗੱਡੀ ਚਲਾਉਣੀ ਆ ਅਤੇ ਮੌਸਮ ਦੇ ਲਿਹਾਜ਼ ਦੇ ਮੁਤਾਬਕ ਜਿਹੜੀ ਆ ਉਹ ਤੁਸੀਂ ਗੱਡੀ ਜਿਹੜੀ ਡਰਾਈਵ ਕਰਨੀ ਹੈ। ਸ਼ਹਿਰ ਦੇ ਮੁਤਾਬਕ ਉਹ ਉਸ ਅਨੁਸਾਰ ਚਲਾਉਣੀ ਆ ਤੇ ਜੇ ਕਿਸੇ ਹਾਈਵੇ ਤੇ ਹੋ ਤੇ ਉਹਦੇ ਉੱਪਰ ਜਿਹੜੀ ਬਣਦੀ ਆ ਸਪੀਡ ਲਿਮਟ ਜਿਹੜੀ ਆ, ਉਹਦੇ ਅਨੁਸਾਰ ਗੱਡੀ ਚਲਾਓ ਤੇ ਆਪ ਵੀ ਸੁਰੱਖਿਅਤ ਰਹੋ ਤੇ ਦੂਸਰਿਆਂ ਨੂੰ ਵੀ ਸੁਰੱਖਿਅਤ ਰਹਿਣ ਦਿਓ।
ਮੋਡੀਫਾਈ ਗੱਡੀਆਂ ਦੇ ਉੱਤੇ ਕਾਫੀ ਜਿਹੜੀ ਸਖਤੀ ਕੀਤੀ ਗਈ ਹੈ ਅੱਜ ਕੱਲ੍ਹ, ਉਹਦੇ ਬਾਰੇ ਕੀ ਜਿਹੜਾ ਉਪਰਾਲਾ ਚੱਲ ਰਿਹਾ ਹੁਣ?
ਹਾਂਜੀ?
ਹੁਣ ਇਹਦੇ ਉੱਤੇ ਕਾਫੀ ਸਖਤੀ ਹੋ ਰਹੀ ਹੈ।
ਮੋਡੀਫਾਈ ਗੱਡੀਆਂ ਜਿਹੜੀਆਂ ਹੈਗੀਆਂ, ਚਾਹੇ ਉਹ ਟਰੱਕ ਹੈ, ਟਿੱਪਰ ਹੈ, ਕਿਸੇ ਵੀ ਤਰ੍ਹਾਂ ਦਾ ਵਹੀਕਲ ਹੈ, ਜਿਹੜੀਆਂ ਵੀ ਮਤਲਬ ਕਿ ਮੋਡੀਫਾਈ ਗੱਡੀਆਂ ਹੈਗੀਆਂ, ਉਹਨਾਂ ਦੇ ਬਕਾਇਦਾ ਟ੍ਰੈਫਿਕ ਨਿਯਮਾਂ ਅਨੁਸਾਰ ਜਿਹੜਾ ਉਹਨਾਂ ਦਾ ਚਲਾਨ ਵੀ ਕੀਤਾ ਜਾਊਗਾ ਤੇ ਉਹਨਾਂ ਨੂੰ ਬੰਦ ਵੀ ਕੀਤੀ ਜਾਊਗਾ। ਤੇ ਮੇਰੀ ਜਿਹੜੀ ਆ ਅਪੀਲ ਹੈ ਜਨਤਾ ਨੂੰ ਕਿ ਜਿਹੜੇ ਆ ਮੋਡੀਫਾਈ ਗੱਡੀਆਂ ਬਿਲਕੁਲ ਜਿਹੜੀਆਂ ਉਹ ਨਾ ਕਰਵਾਓ। ਜਿਵੇਂ ਹੁਣ ਧੁੰਦਾਂ ਦਾ ਮੌਸਮ ਆ ਰਿਹਾ ਤੇ ਆਪਣੀਆਂ ਗੱਡੀਆਂ ਤੇ ਜਿਹੜੇ ਆ ਰਾਤ ਨੂੰ ਚਮਕਣ ਵਾਲੇ ਰਿਫਲੈਕਟਰ ਜਿਹੜੇ ਆ ਉਹੀ ਲਗਾਏ ਜਾਣ ਤੇ ਆਪਣੀ ਗੱਡੀ ਤੋਂ ਅਗਲੀ ਗੱਡੀ ਦਾ ਡਿਸਟੈਂਸ ਰੱਖਿਆ ਜਾਵੇ ਤੇ ਆਪਣੀ ਰੋਡ ਸੈਂਸ ਜਿਹੜੀ ਆ ਉਹਦੇ ਬਾਰੇ ਥੋੜੀ ਜਿਹੀ ਆਪਣਾ ਧਿਆਨ ਰੱਖਣਗੇ, ਕਿੱਥੇ ਟੋਇਆ ਟਿੱਬਾ ਹੈਗਾ, ਕਿੱਥੇ ਚੁਰਸਤਾ ਹੈਗਾ ਤੇ ਹੋਰ ਵੀ ਕਈ ਇਹੋ ਜਿਹੇ ਸਕੂਲ, ਕਾਲਜ ਜੋ ਵੀ ਹੈਗਾ, ਉਹਦੇ ਮੁਤਾਬਕ ਉਹ ਮਤਲਬ ਕਿ ਜਿਹੜੀ ਗੱਡੀ ਨੂੰ ਸਪੀਡ ਦੇ ਮੁਤਾਬਕ ਚੱਲਿਆ ਜਾਵੇ।
ਇੱਕ ਸਰ, ਟੂ ਵੀਲਰ ਵਾਲਿਆਂ ਨੂੰ ਜਾਂ ਪੈਦਲ ਜਿਹੜੇ ਚੱਲਦੇ ਉਹਨਾਂ ਨੂੰ ਬਹੁਤ ਪ੍ਰੋਬਲਮ ਆਉਂਦੀ ਹੈ ਜਦੋਂ ਸਾਹਮਣੇ ਉਹ ਤੇਜ਼ ਲਾਈਟਾਂ ਜਿਹੜੀਆਂ ਗੱਡੀਆਂ ਮਾਰਦੀਆਂ ਆ।
ਮੇਰੀ ਫੇਰ ਬਾਰ-ਬਾਰ ਇਹੀ ਅਪੀਲ ਹੈ ਆਪਣਾ ਜਿਹੜੀ ਆ ਜਨਤਾ ਨੂੰ, ਹੁਸ਼ਿਆਰਪੁਰ ਨਿਵਾਸੀਆਂ ਨੂੰ ਕਿ ਜਿਹੜੀ ਹੈ ਨਾ ਲਾਈਟਾਂ ਮੋਡੀਫਾਈ ਕਰਵਾ ਕੇ ਜਿਹੜੀਆਂ ਤੁਸੀਂ ਚਾਰ ਚਾਰ ਗੱਡੀਆਂ ਤੇ ਲਗਵਾ ਲੈਂਦੇ ਹੋ ਤੇ ਰਾਤ ਨੂੰ ਜਦੋਂ ਇਹ ਚੱਲਦੀਆਂ, ਇਹ ਲਾਈਟਾਂ ਜਿਹੜੀਆਂ ਬਿਲਕੁਲ ਵਾਈਟ ਰੌਸ਼ਨੀ ਆ ਰਹੀਆਂ, ਜਦੋਂ ਸਾਹਮਣੇ ਫਰੰਟ ਵਾਲੇ ਡਰਾਈਵਰ ਦੇ ਜਾਂ ਕੋਈ ਵਹੀਕਲ ਵਾਲਾ ਜਿਹੜਾ ਆਉਂਦਾ ਉਹਦੇ ਵੱਜਦੀਆਂ ਤੇ ਉਹਨੂੰ ਸੜਕ ਦੇ ਉੱਤੇ ਆਉਣ ਜਾਣ ਵਾਲਾ ਕੁਝ ਵੀ ਦਿਖਾਈ ਨਹੀਂ ਦਿੰਦਾ, ਨਾ ਹੀ ਉਹਨੂੰ ਟੋਇਆ ਟਿੱਬਾ ਦਿਖਾਈ ਦਿੰਦਾ, ਜਿਸ ਕਰਕੇ ਐਕਸੀਡੈਂਟ ਹੋਣ ਦੇ ਜਿਹੜੇ ਖਤਰੇ ਜਿਹੜੇ ਆ ਉਹ ਵੱਧ ਜਾਂਦੇ ਆ। ਤੇ ਮੇਰੀ ਅਪੀਲ ਹੈ ਜਨਤਾ ਨੂੰ ਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਮੋਡੀਫਾਈ ਲਾਈਟਾਂ ਕਰਵਾ ਕੇ ਗੱਡੀਆਂ ਤੇ ਨਾ ਲਗਾਓ। ਕੰਪਨੀ ਵੱਲੋਂ ਜਿੱਦਾਂ ਦੀ ਵੀ ਚੀਜ਼ ਆਉਂਦੀ ਹੈ, ਜਿਵੇਂ ਲਾਈਟਾਂ ਹੈਗੀਆਂ, ਉਸੇ ਤਰ੍ਹਾਂ ਦੀਆਂ ਹੀ ਉਹਨਾਂ ਨੂੰ ਰਹਿਣ ਦਿਓ। ਕਿਸੇ ਵੀ ਤਰ੍ਹਾਂ ਦੀ ਜਿਹੜੀ ਵਹੀਕਲ ਨਾਲ ਛੇੜਛਾੜ ਨਾ ਕੀਤੀ ਜਾਵੇ।